ਸੋ ਸਾਡਾ ਤਾਂ ਤੁਹਾਨੂੰ ਇਹੀ ਕਹਿਣਾ ਕਿ ਸੋਸ਼ਲ ਮੀਡੀਆ ਉੱਤੇ ਆਪਣੀ ਜ਼ਿੰਦਗੀ ਨੂੰ ਨਾ ਖੋਲ੍ਹੋ, ਕਿਉਂਕਿ ਪਤਾ ਨਹੀਂ ਸ਼ਿਕਾਰੀ ਕਿਹੜੇ ਰੂਪ ਦੇ ਵਿੱਚ ਤੁਹਾਡੇ ਉੱਤੇ ਧਿਆਨ ਰੱਖ ਰਿਹਾ ਤੇ ਆਖਰ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੀ ਤੁਹਾਡੇ ਲਈ ਘਾਤਕ ਸਾਬਤ ਹੋ ਸਕਦੀ ਹੈ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਅੱਜ ਕੱਲ੍ਹ ਦਾ ਦੌਰ ਸੋਸ਼ਲ ਮੀਡੀਆ ਦਾ ਦੌਰ ਹੈ। ਹਰ ਇੱਕ ਬੰਦਾ ਲਗਭਗ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਫੋਟੋਆਂ, ਆਪਣੀਆਂ ਵੀਡੀਓ ਅਪਲੋਡ ਕਰਦਾ ਹੈ। ਪਰ ਕਈ ਲੋਕ ਅੱਜ ਵੀ ਇਦਾਂ ਦੇ ਨੇ ਜੋ ਇਸ ਗੱਲ ਤੋਂ ਕੰਨੀ ਕਤਰਾਉਂਦੇ ਨੇ। ਉਹ ਕਦੇ ਵੀ ਆਪਣੀ ਫੋਟੋ ਜਾਂ ਵੀਡੀਓ ਸੋਸ਼ਲ ਮੀਡੀਆ ਉੱਤੇ ਅਪਲੋਡ ਨਹੀਂ ਕਰਦੇ। ਪਰ ਇਸ ਦੇ ਉਲਟ ਐਦਾਂ ਦੇ ਲੋਕ ਵੀ ਨੇ ਜੋ ਕਿ ਆਪਣੀ ਹਰ ਇੱਕ ਐਕਟੀਵਿਟੀ ਨੂੰ ਸੋਸ਼ਲ ਮੀਡੀਆ ਉੱਤੇ ਅਪਲੋਡ ਕਰਦੇ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਬੰਦੇ ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਪੈਂਦੀ ਹੈ ਤੇ ਫਿਰ ਉਸ ਦੇ ਨਾਲ ਬਹੁਤ ਵੱਡੀ ਸਾਜ਼ਿਸ਼ ਹੁੰਦੀ ਹੈ। ਅੰਤ ਵਿੱਚ ਉਸ ਬੰਦੇ ਦਾ ਕਤਲ ਹੋ ਜਾਂਦਾ ਹੈ। ਅਨਿਰੁੱਧਾ ਆਚਾਰੀਆ ਦੇ ਸ਼ਿਵਰ ਦੇ ਵਿੱਚ ਇਸ ਬੰਦੇ ਨੇ ਕੁਝ ਸਵਾਲ ਆਚਾਰੀਆ ਤੋਂ ਪੁੱਛੇ ਤੇ ਉਸ ਦੀ ਵੀਡੀਓ ਰਿਕਾਰਡ ਹੋ ਗਈ। ਉਹ ਵੀਡੀਓ ਜਦੋਂ ਵਾਇਰਲ ਹੋਈ ਤਾਂ ਉਹ ਵੀਡੀਓ ਕਿਸੇ ਤੱਕ ਪਹੁੰਚਦੀ ਹੈ ਤੇ ਫਿਰ ਉੱਥੋਂ ਪਲੈਨਿੰਗ ਹੁੰਦੀ ਹੈ ਇਸ ਬੰਦੇ ਨੂੰ ਲੁੱਟਣ ਦੀ। ਪਰ ਲੁੱਟ ਤੱਕ ਹੀ ਗੱਲ ਸੀਮਤ ਨਹੀਂ ਰਹਿੰਦੀ, ਇਸ ਬੰਦੇ ਦਾ ਕਤਲ ਹੋ ਜਾਂਦਾ ਹੈ। ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕੁਸ਼ੀਨਗਰ, ਇਸ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ 6 ਜੂਨ 2025 ਨੂੰ ਰਾਹਗੀਰਾਂ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ ਜੋ ਕਿ ਝਾੜੀਆਂ ਦੇ ਵਿੱਚ ਪਈ ਸੀ। ਹੁਣ ਇੱਥੇ ਇਕੱਠ ਹੋ ਜਾਂਦਾ ਹੈ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਹੁਣ ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਆਖਰ ਇਹ ਲਾਸ਼ ਕਿਸ ਦੀ ਹੈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ ਤੇ ਇੱਥੇ ਇਹ ਲਾਸ਼ ਕਿਉਂ ਆਈ। ਕਈ ਸਵਾਲ ਪੁਲਿਸ ਦੇ ਸਾਹਮਣੇ ਸੀ। ਪੁਲਿਸ ਹੁਣ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਅਤੇ ਹੁਣ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਕਿ ਆਖਰ ਇਹ ਬੰਦਾ ਜੋ ਮਰਨ ਵਾਲਾ ਇਹ ਕੌਣ ਹੈ। ਪਰ ਉਧਰ ਜੋ ਇਸ ਦੇ ਰਿਸ਼ਤੇਦਾਰ ਹੁੰਦੇ ਨੇ ਉਹ ਇਸ ਲਈ ਪਰੇਸ਼ਾਨ ਹੋ ਜਾਂਦੇ ਨੇ ਕਿਉਂਕਿ ਇਸ ਨੇ ਫੋਨ ਕਰਕੇ ਕਿਹਾ ਸੀ ਕਿ ਮੈਂ 6 ਜੂਨ 2025 ਨੂੰ ਪਿੰਡ ਆ ਜਾਵਾਂਗਾ ਆਪਣੀ ਪਤਨੀ ਨੂੰ ਲੈ ਕੇ, ਪਰ ਉਹ ਨਹੀਂ ਆਉਂਦਾ। ਹੁਣ ਇਹ ਤਲਾਸ਼ ਵੀ ਕਰਦੇ ਨੇ ਤੇ ਇਸ ਦੇ ਫੋਨ ਤੇ ਫੋਨ ਵੀ ਕੀਤਾ ਜਾਂਦਾ ਹੈ, ਪਰ ਇਸ ਦਾ ਫੋਨ ਤਾਂ ਬੰਦ ਆ ਰਿਹਾ ਸੀ। ਹੁਣ ਫਿਰ ਉਹ ਆਖਰ ਜਬਲਪੁਰ ਥਾਣੇ ਦੇ ਵਿੱਚ ਇੰਦਰ ਕੁਮਾਰ ਤਿਵਾਰੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ ਤੇ ਇੱਧਰ ਕੁਸ਼ੀਨਗਰ ਥਾਣੇ ਵਾਲਿਆਂ ਨੂੰ 6 ਜੂਨ ਨੂੰ ਇੰਦਰ ਕੁਮਾਰ ਦੀ ਲਾਸ਼ ਮਿਲਦੀ ਹੈ। ਤੇ ਹੁਣ ਜਦੋਂ ਗੁੰਮਸ਼ੁਦਗੀ ਦੀ ਰਿਪੋਰਟ ਬਾਰੇ ਪਤਾ ਲੱਗਦਾ ਹੈ ਤਾਂ ਪੁਲਿਸ ਅਲੱਗ-ਅਲੱਗ ਥਾਣਿਆਂ ਦੇ ਵਿੱਚ ਸੰਪਰਕ ਕਰਦੀ ਹੈ। ਤਾਂ ਇਧਰ ਕੁਸ਼ੀਨਗਰ ਥਾਣੇ ਵਾਲੇ ਕਹਿੰਦੇ ਨੇ ਕਿ ਹਾਂ, ਸਾਨੂੰ ਇੱਕ ਲਾਸ਼ ਮਿਲੀ ਆ, ਤੁਸੀਂ ਇਸ ਦੀ ਸ਼ਨਾਖਤ ਕਰ ਲਓ। ਤੇ ਜਦੋਂ ਫਿਰ ਇੰਦਰ ਕੁਮਾਰ ਦੇ ਰਿਸ਼ਤੇਦਾਰ ਆ ਕੇ ਸ਼ਨਾਖਤ ਕਰਦੇ ਆ ਤਾਂ ਉਹ ਕਹਿੰਦੇ ਨੇ ਕਿ ਹਾਂ, ਇਹ ਤਾਂ ਇੰਦਰ ਕੁਮਾਰ ਹੀ ਹੈ, ਇਹ ਤਾਂ ਸਾਡਾ ਰਿਸ਼ਤੇਦਾਰ ਹੀ ਹੈ, ਜੋ ਕਿ ਮੱਧ ਪ੍ਰਦੇਸ਼ ਦੇ ਜਬਲਪੁਰ ਦੀ ਤਹਿਸੀਲ ਮੁਜੈਲਾ ਦੇ ਅਧੀਨ ਪੈਂਦੇ ਪੜਵਾਰ ਪਿੰਡ ਦਾ ਰਹਿਣ ਵਾਲਾ ਗਾ। ਹੁਣ ਪੁਲਿਸ ਨੂੰ ਜੋ ਰਿਸ਼ਤੇਦਾਰ ਹੁੰਦੇ ਨੇ ਉਹ ਦੱਸਦੇ ਨੇ ਕਿ ਇਹ ਤਾਂ ਵਿਆਹ ਕਰਵਾਉਣ ਆਇਆ ਸੀ ਕੁਸ਼ੀਨਗਰ ਦੇ ਵਿੱਚ ਤੇ ਇਸ ਨੇ ਆਪਣੇ ਵਿਆਹ ਦੀਆਂ ਫੋਟੋਆਂ ਵੀ ਸਾਨੂੰ ਪਾਈਆਂ ਸੀ। ਹੁਣ ਪੁਲਿਸ ਉਹ ਫੋਟੋਆਂ ਦੇਖਦੀ ਹੈ ਤੇ ਜੋ ਇੰਦਰ ਕੁਮਾਰ ਹੁੰਦਾ ਹੈ, ਇਸ ਦੇ ਕੋਲ ਇਸ ਦਾ ਮੋਬਾਈਲ ਵੀ ਨਹੀਂ ਹੁੰਦਾ ਤੇ ਜੋ ਇਸ ਦੇ ਕੋਈ ਗਹਿਣਾ ਪਾਇਆ ਹੁੰਦਾ ਉਹ ਵੀ ਨਹੀਂ ਹੁੰਦਾ। ਜਾਣੀ ਪੁਲਿਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਜੋ ਇਹ ਕਤਲ ਹੋਇਆ ਇਹ ਲੁੱਟ ਦੇ ਇਰਾਦੇ ਦੇ ਨਾਲ ਕੀਤਾ ਗਿਆ। ਹੁਣ ਜਦੋਂ ਫਿਰ ਪੁਲਿਸ ਨੂੰ ਪਤਾ ਲੱਗਦਾ ਕਿ ਇੰਦਰ ਕੁਮਾਰ ਇੱਥੇ ਵਿਆਹ ਕਰਵਾਉਣ ਆਇਆ ਸੀ, ਹੁਣ ਪੁਲਿਸ ਇੰਦਰ ਕੁਮਾਰ ਦੇ ਫੋਨ ਉੱਤੇ ਕਾਲ ਕਰਦੀ ਹੈ। ਪਹਿਲਾਂ ਤਾਂ ਇਹ ਜੋ ਫੋਨ ਹੁੰਦਾ ਔਨ ਹੁੰਦਾ, ਪਰ ਉਸ ਤੋਂ ਬਾਅਦ ਇਸ ਨੂੰ ਸਵਿਚ ਆਫ ਕਰ ਲਿੱਤਾ ਜਾਂਦਾ ਹੈ। ਹੁਣ ਪੁਲਿਸ ਹੋਰ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਫੋਨ ਆ ਇਹ ਤਾਂ ਸ਼ਾਇਦਾ ਬਾਨੋ ਦੇ ਕੋਲ ਹੈ, ਜੋ ਕਿ ਕੁਸ਼ੀਨਗਰ ਦੇ ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਰਹਿੰਦੀ ਹੈ। ਹੁਣ ਇਸ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਲਗਾਤਾਰ ਛਾਪੇਮਾਰੀ ਤੋਂ ਬਾਅਦ ਆਖਰ 27 ਜੂਨ 2025 ਨੂੰ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਇਸ ਦੇ ਨਾਲ ਇਸ ਦੇ ਦੋ ਸਾਥੀ ਹੋਰ ਹੁੰਦੇ ਨੇ ਤੇ ਹੁਣ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਇਹ ਦੱਸਦੇ ਨੇ ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ। ਇਹ ਦੱਸਦੇ ਨੇ ਕਿ ਜੋ ਇਹ ਇੰਦਰ ਕੁਮਾਰ ਸੀ ਇਹ ਅਨੁਰੁੱਧਾ ਆਚਾਰੀਆ ਦੇ ਸ਼ਿਵਰ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਇਹ ਆਪਣੀ ਪ੍ਰੋਬਲਮ ਆਚਾਰੀਆ ਨੂੰ ਦੱਸਦਾ ਹੈ। ਇਹ ਦੱਸਦਾ ਕਿ ਮੇਰੇ ਕੋਲੇ 18 ਕਿੱਲੇ ਜ਼ਮੀਨ ਦੇ ਆ, ਮੈਂ ਖੇਤੀਬਾੜੀ ਕਰਦਾ, ਮੇਰੇ ਕੋਲ ਪ੍ਰਾਪਰਟੀ ਵੀ ਆ, ਮੈਂ ਟੀਚਰ ਵੀ ਆ, ਪਰ ਮੇਰਾ ਵਿਆਹ ਨਹੀਂ ਹੋਇਆ। ਹੁਣ ਇਧਰੋਂ ਆਚਾਰੀਆ ਉਸ ਨੂੰ ਕਹਿੰਦੇ ਨੇ ਕਿ ਤੂੰ ਸਾਧ ਬਣ ਜਾ, ਤੂੰ ਹੁਣ ਵਿਆਹ ਕਰਾ ਕੇ ਕੀ ਲੈਣਾ। ਪਰ ਇਹ ਕਹਿੰਦਾ ਕਿ ਮੇਰਾ ਵੰਸ਼ ਅੱਗੇ ਚੱਲਣਾ ਚਾਹੀਦਾ, ਇਸ ਲਈ ਮੈਂ ਵਿਆਹ ਕਰਵਾਉਣਾ ਚਾਹੁੰਦਾ। ਇਹ ਵੀਡੀਓ ਵਾਇਰਲ ਹੁੰਦੀ ਹੈ। ਇੰਦਰ ਕੁਮਾਰ ਦੇ ਮਾਤਾ-ਪਿਤਾ ਮਰੇ ਹੋਏ ਸੀ, ਇਹ ਇਕੱਲਾ ਹੀ ਰਹਿੰਦਾ ਸੀ। ਜਦੋਂ ਇਹ ਵੀਡੀਓ ਹੁਣ ਸ਼ਾਇਦਾ ਬਾਨੋ ਦੇਖਦੀ ਹੈ ਤੇ ਇਸ ਦਾ ਇੱਕ ਪ੍ਰੇਮੀ ਹੁੰਦਾ ਕੌਸ਼ਲ, ਇਹ ਦੋਨੋਂ ਵੀਡੀਓ ਦੇਖਦੇ ਨੇ ਤੇ ਹੁਣ ਇਹ ਪਲੈਨਿੰਗ ਕਰਦੇ ਨੇ ਕਿ ਇਸ ਬੰਦੇ ਨੂੰ ਕਿਸੇ ਢੰਗ ਨਾਲ ਲੁੱਟਿਆ ਜਾਵੇ। ਤਾਂ ਹੁਣ ਜੋ ਸ਼ਾਇਦਾ ਬਾਨੋ ਹੁੰਦੀ ਹੈ ਉਹ ਆਪਣਾ ਨਾਂ ਖੁਸ਼ੀ ਰੱਖ ਲੈਂਦੀ ਹੈ। ਖੁਸ਼ੀ ਰੱਖ ਕੇ ਫੇਸਬੁੱਕ ਉੱਤੇ ਉਹ ਇੱਕ ਪ੍ਰੋਫਾਈਲ ਬਣਾਉਂਦੀ ਆ ਖੁਸ਼ੀ ਦੇ ਨਾਂ ਤੇ, ਤੇ ਉਸ ਤੋਂ ਬਾਅਦ ਜੋ ਇੰਦਰ ਕੁਮਾਰ ਹੁੰਦਾ ਇਸ ਦੇ ਨਾਲ ਉਹ ਸੰਪਰਕ ਦੇ ਵਿੱਚ ਆਉਂਦੀ ਹੈ, ਫੇਸਬੁੱਕ ਤੇ ਗੱਲਬਾਤ ਹੋਣ ਲੱਗ ਜਾਂਦੀ ਹੈ। ਹੁਣ ਇਹਨਾਂ ਦਾ ਆਪਸ ਦੇ ਵਿੱਚ ਫੇਸਬੁੱਕ ਉੱਤੇ ਪ੍ਰੇਮ ਪ੍ਰਸੰਗ ਚੱਲ ਪੈਂਦਾ ਹੈ। ਜਦੋਂ ਇੰਦਰ ਕੁਮਾਰ ਅਨੁਰੁੱਧਾ ਆਚਾਰੀਆ ਦੇ ਸ਼ਿਵਰ ਦੇ ਵਿੱਚ ਗਿਆ ਸੀ ਤਾਂ ਉਹ ਮਹੀਨਾ ਸੀ ਮਈ ਦਾ।
ਤੇ ਉਸ ਤੋਂ ਬਾਅਦ ਹੀ ਇਹਨਾਂ ਨੇ ਪਲੈਨਿੰਗ ਕੀਤੀ ਤੇ ਹੁਣ ਜਦੋਂ ਫਿਰ ਇਹਨਾਂ ਦੀ ਗੱਲਬਾਤ ਹੋਣ ਲੱਗ ਜਾਂਦੀ ਹੈ, ਜੋ ਸ਼ਾਇਦਾ ਬਾਨੋ ਸੀ ਉਸ ਨੇ ਆਪਣੀ ਆਈਡੀ ਖੁਸ਼ੀ ਤਿਵਾਰੀ ਦੇ ਨਾਂ ਤੇ ਰੱਖ ਲੈਤੀ ਸੀ, ਕਿਉਂਕਿ ਜੋ ਇੰਦਰ ਕੁਮਾਰ ਸੀ ਉਹ ਵੀ ਤਿਵਾਰੀ ਸੀ ਤੇ ਇਹਨੇ ਵੀ ਆਪਣੀ ਆਈਡੀ ਤਿਵਾਰੀ ਦੇ ਨਾਂ ਤੇ ਰੱਖੀ ਹੋਈ ਸੀ। ਤੇ ਇਹਨਾਂ ਦੀ ਹੁਣ ਗੱਲਬਾਤ ਹੋਣ ਲੱਗਦੀ ਹੈ, ਇਹਨਾਂ ਦੇ ਆਪਸ ਵਿੱਚ ਪ੍ਰੇਮ ਪ੍ਰਸੰਗ ਹੋ ਜਾਂਦਾ ਹੈ, ਪ੍ਰੇਮ ਹੋ ਜਾਂਦਾ ਹੈ। ਜੋ ਕੌਸ਼ਲ ਹੁੰਦਾ ਉਹ ਇੰਦਰ ਕੁਮਾਰ ਦੇ ਨਾਲ ਫੋਨ ਉੱਤੇ ਗੱਲ ਕਰਦਾ ਤੇ ਉਹ ਕਹਿੰਦਾ ਕਿ ਮੈਂ ਚਾਹਣਾ ਕਿ ਮੇਰੀ ਭੈਣ ਦਾ ਵਿਆਹ ਤੇਰੇ ਨਾਲ ਕਰ ਦਿੱਤਾ ਜਾਵੇ। ਤੇ ਹੁਣ 17 ਮਈ 2025 ਨੂੰ ਜੋ ਕੌਸ਼ਲ ਹੁੰਦਾ ਉਹ ਇੰਦਰ ਕੁਮਾਰ ਕੋਲ ਜਬਲਪੁਰ ਆਉਂਦਾ ਹੈ। ਇੱਥੇ ਆ ਕੇ ਵਿਆਹ ਦੀ ਗੱਲ ਪੱਕੀ ਕਰ ਜਾਂਦਾ ਹੈ ਤੇ 5 ਜੂਨ 2025 ਦਾ ਦਿਨ ਰੱਖ ਲਿੱਤਾ ਜਾਂਦਾ ਹੈ ਵਿਆਹ ਦਾ। ਤੇ ਹੁਣ ਜੋ ਇੰਦਰ ਕੁਮਾਰ ਤਿਵਾਰੀ ਹੁੰਦਾ ਉਹ ਖੁਸ਼ ਹੋ ਜਾਂਦਾ ਹੈ, ਕਿਉਂਕਿ ਇਸ ਦੀ ਉਮਰ ਲਗਭਗ 45 ਸਾਲ ਹੋ ਚੁੱਕੀ ਸੀ। ਇਹ ਖੁਸ਼ ਹੋ ਜਾਂਦਾ ਹੈ ਕਿ ਮੇਰਾ ਵਿਆਹ ਹੋਵੇਗਾ। ਤਾਂ ਹੁਣ ਇਹ 1 ਏਕੜ ਜ਼ਮੀਨ ਗਹਿਣੇ ਰੱਖ ਦਿੰਦਾ ਹੈ, ਉਸ ਦੇ ਬਦਲੇ 1.5 ਲੱਖ ਰੁਪਈਆ ਲੈਂਦਾ ਤੇ ਗਹਿਣੇ ਬਣਵਾਉਂਦਾ ਹੈ। ਤੇ ਇਸ ਕੋਲ ਜੋ ਪੁਸ਼ਤੈਨੀ ਗਹਿਣੇ ਸੀ ਉਹ ਵੀ ਇਹ ਇਕੱਠੇ ਕਰਦਾ ਹੈ ਕਿ ਜਦੋਂ ਇਸ ਦਾ ਵਿਆਹ ਹੋਵੇਗਾ ਇਹ ਆਪਣੀ ਪਤਨੀ ਨੂੰ ਪਹਿਨਾਵੇਗਾ। ਇੰਦਰ ਕੁਮਾਰ 2 ਜੂਨ 2025 ਨੂੰ ਗੋਰਖਪੁਰ ਜਾਂਦਾ ਹੈ, ਇੱਕ ਹੋਟਲ ਦੇ ਵਿੱਚ ਰੁਕਦਾ ਹੈ ਤੇ ਉਸ ਤੋਂ ਬਾਅਦ ਇਹਨੂੰ ਇੱਥੇ ਮਿਲਦਾ ਕੌਸ਼ਲ ਅਤੇ ਖੁਸ਼ੀ ਤਿਵਾਰੀ। ਹੁਣ ਇਹ ਬੜਾ ਖੁਸ਼ ਹੁੰਦਾ ਹੈ ਤੇ ਉਸ ਤੋਂ ਬਾਅਦ 5 ਜੂਨ 2025 ਨੂੰ ਇਹ ਇੱਕ ਮੰਦਿਰ ਦੇ ਵਿੱਚ ਵਿਆਹ ਕਰਵਾ ਲੈਂਦੇ ਆ। ਤੇ ਉਸ ਤੋਂ ਬਾਅਦ ਇਹ ਆਪਣੀ ਪਤਨੀ ਜਾਣੀ ਖੁਸ਼ੀ ਤੇ ਆਪਣੀਆਂ ਜੋ ਵਿਆਹ ਦੀਆਂ ਫੋਟੋਆਂ ਸੀ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਭੇਜਦਾ, ਆਪਣੇ ਗੁਆਂਢੀਆਂ ਨੂੰ ਭੇਜਦਾ ਤੇ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਕਿ ਮੈਂ 6 ਜੂਨ ਨੂੰ ਘਰ ਆ ਜਾਵਾਂਗਾ। ਹੁਣ ਜਦੋਂ ਉਹ ਇਹ ਖੁਸ਼ੀ ਨੂੰ ਕਹਿੰਦਾ ਕਿ ਚੱਲ ਆਪਾਂ ਪਿੰਡ ਚੱਲੀਏ, ਤਾਂ ਖੁਸ਼ੀ ਟਾਲ ਮਟੋਲ ਕਰਦੀ ਹੈ, ਇਸ ਨੂੰ ਉਸ ਉੱਪਰ ਸ਼ੱਕ ਹੁੰਦਾ। ਤਾਂ ਇੰਦਰ ਕੁਮਾਰ ਇਹਨਾਂ ਨੂੰ ਕਹਿੰਦਾ ਕਿ ਮੇਰੇ ਪੈਸੇ ਵਾਪਸ ਕਰ ਦਿਓ, ਜੋ ਮੇਰੇ ਪੈਸੇ ਲੱਗੇ ਨੇ ਉਹ ਵਾਪਸ ਕਰ ਦਿਓ ਤੇ ਮੇਰੇ ਗਹਿਣੇ ਵਾਪਸ ਕਰ ਦਿਓ। ਜਦੋਂ ਇਹ ਗੱਲ ਖੁਸ਼ੀ ਅਤੇ ਕੌਸ਼ਲ ਸੁਣਦੇ ਆ ਤਾਂ ਉਹ ਇਸ ਨੂੰ ਸਮਝਾਉਂਦੇ ਨੇ, ਇਸ ਨੂੰ ਕਹਿੰਦੇ ਨੇ ਕਿ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਖੁਸ਼ੀ ਤੇਰੇ ਨਾਲ ਚੱਲੇਗੀ, ਪਹਿਲਾਂ ਆਪਾਂ ਆਪਣੇ ਪਿੰਡ ਜਾ ਕੇ ਆਉਣੇ ਆ, ਜਾਣੀ ਖੁਸ਼ੀ ਦੇ ਪਿੰਡ ਜਾ ਕੇ ਆਉਣੇ ਆ। ਤਾਂ ਹੁਣ ਇਹ ਇੰਦਰ ਕੁਮਾਰ ਨੂੰ ਆਪਣੇ ਨਾਲ ਲੈ ਕੇ ਕੁਸ਼ੀਨਗਰ ਜਾਂਦੇ ਨੇ ਤੇ ਉੱਥੇ ਰਸਤੇ ਦੇ ਵਿੱਚ ਮੌਕਾ ਦੇਖ ਕੇ ਇਸ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰ ਦਿੰਦੇ ਆ, ਇਸ ਦਾ ਕਤਲ ਕਰ ਦਿੰਦੇ ਆ ਤੇ ਇਸ ਦਾ ਮੋਬਾਈਲ ਅਤੇ ਗਹਿਣੇ ਵਗੈਰਾ ਲੁੱਟ ਕੇ ਇੱਥੋਂ ਇਹ ਫਰਾਰ ਹੋ ਜਾਂਦੇ ਆ। ਤੇ ਇਹਨਾਂ ਨੂੰ ਲੱਗਦਾ ਕਿ ਇਸ ਗੱਲ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ ਹੈ। ਇਸ ਕੇਸ ਦੇ ਵਿੱਚ ਵੀ ਜਦੋਂ ਇਹ ਜੋ ਕਤਲ ਕਰਨ ਵਾਲੇ ਸੀ, ਖੁਸ਼ੀ ਜਿਸ ਦਾ ਨਾਂ ਸ਼ਾਇਦਾ ਬਾਨੋ ਸੀ ਤੇ ਇਸ ਦਾ ਸਾਥੀ, ਇਸ ਦਾ ਪ੍ਰੇਮੀ ਕੌਸ਼ਲ, ਇਹ ਦੋਨੋਂ ਇਸ ਦਾ ਮੋਬਾਈਲ ਲੈ ਜਾਂਦੇ ਨੇ ਤੇ ਜੋ ਇੰਦਰ ਕੁਮਾਰ ਹੁੰਦਾ ਹੈ, ਉਹ ਖੁਸ਼ੀ ਦੇ ਨਾਲ ਜੋ ਵਿਆਹ ਵਾਲੀਆਂ ਫੋਟੋਆਂ ਹੁੰਦੀਆਂ, ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿੰਦਾ ਹੈ, ਜਿਸ ਕਾਰਨ ਇਹਨਾਂ ਦਾ ਭਾਂਡਾ ਫੁੱਟ ਜਾਂਦਾ ਹੈਗਾ ਕਿ ਪਤਾ ਲੱਗ ਜਾਂਦਾ ਕਿ ਜੋ ਕਤਲ ਕੀਤਾ ਉਹ ਇਹਨਾਂ ਨੇ ਹੀ ਕੀਤਾ। ਉਸ ਤੋਂ ਬਾਅਦ ਪੁਲਿਸ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਖੁਸ਼ੀ ਤਿਵਾਰੀ ਜਾਣੀ ਸ਼ਾਇਦਾ ਬਾਨੋ ਅਤੇ ਉਸ ਦਾ ਪ੍ਰੇਮੀ ਕੌਸ਼ਲ ਤੇ ਇੱਕ ਇਹਨਾਂ ਦਾ ਹੋਰ ਸਾਥੀ, ਇਹਨਾਂ ਤਿੰਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਵਿੱਚ ਜਦੋਂ ਕੇਸ ਚੱਲੇਗਾ ਤਾਂ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਵੀਡੀਓ ਇੱਕ ਬੰਦੇ ਦੀ ਮੌਤ ਦਾ ਕਾਰਨ ਬਣ ਗਈ। ਜਦੋਂ ਉਸ ਨੇ ਦੱਸਿਆ ਕਿ ਮੈਂ 45 ਸਾਲਾਂ ਦਾ ਹੋ ਗਿਆ, ਮੇਰਾ ਵਿਆਹ ਨਹੀਂ ਹੋ ਰਿਹਾ, ਮੇਰੇ ਕੋਲੇ 18 ਏਕੜ ਜ਼ਮੀਨ ਦੇ ਆ, ਮੈਂ ਟੀਚਰ ਆ, ਮੇਰੇ ਕੋਲ ਪ੍ਰਾਪਰਟੀ ਹੈ, ਤਾਂ ਇਹ ਗੱਲ ਸੁਣ ਕੇ ਸ਼ਾਇਦਾ ਬਾਨੋ ਅਤੇ ਉਸ ਦੇ ਪ੍ਰੇਮੀ ਦੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਇਸ ਬੰਦੇ ਨੂੰ ਲੁੱਟ ਲੈਣਾ ਚਾਹੀਦਾ ਤੇ ਫਿਰ ਇਹ ਪਲੈਨਿੰਗ ਰਚਦੇ ਨੇ ਤੇ ਆਖਰ ਇੰਦਰ ਕੁਮਾਰ, ਜੋ ਕਿ ਬੇਕਸੂਰ ਹੁੰਦਾ ਹੈ, ਉਸ ਦਾ ਇਹ ਕਤਲ ਕਰ ਦਿੰਦੇ ਨੇ, ਜਿਸ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ ਕਿ ਉਸ ਦੇ ਨਾਲ ਕਿੱਡੀ ਵੱਡੀ ਸਾਜ਼ਿਸ਼ ਕੀਤੀ ਗਈ ਹੈ। ਸੋ ਸਾਡਾ ਤਾਂ ਤੁਹਾਨੂੰ ਇਹੀ ਕਹਿਣਾ ਕਿ ਸੋਸ਼ਲ ਮੀਡੀਆ ਉੱਤੇ ਆਪਣੀ ਜ਼ਿੰਦਗੀ ਨੂੰ ਨਾ ਖੋਲੋ, ਕਿਉਂਕਿ ਪਤਾ ਨਹੀਂ ਸ਼ਿਕਾਰੀ ਕਿਹੜੇ ਰੂਪ ਦੇ ਵਿੱਚ ਤੁਹਾਡੇ ਉੱਤੇ ਧਿਆਨ ਰੱਖ ਰਿਹਾ ਤੇ ਆਖਰ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੀ ਤੁਹਾਡੇ ਲਈ ਘਾਤਕ ਸਾਬਤ ਹੋ ਸਕਦੀ ਹੈ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।